ਆਵੇ। ਕੋਈ ਲੋਕ ਮੱਝਾਂ ਹੀ ਵਿਚਾਰਿਆਂ ਦੀਆਂ, ਗਰੀਬਾਂ ਦੀਆਂ ਖੋਲ੍ਹ ਕੇ ਲੈ ਜਾਂਦੇ ਨੇ। ਦੁੱਧ ਭਾਵੇਂ ਆਪਣੇ ਨਿਆਣਿਆਂ ਨੂੰ ਪਿਆਵੇ, ਪਰ ਜੇ ਫਸ ਜਾਵੇ ਤੇ ਛਿੱਤਰ ਪਰੇਡ ਨਿਆਣਿਆਂ ਦੀ ਨਹੀਂ ਹੁੰਦੀ, ਉਹਦੀ ਹੁੰਦੀ ਹੈ ਵੀ ਤੂੰ ਖੋਲ੍ਹ ਕੇ ਲੈ ਕੇ ਗਿਆ ਕਿਸੇ ਦਾ ਡੰਗਰ, ਤੂੰ ਚੋਰੀ ਕੀਤੀ ਹੈ। ਉਹਨਾਂ ਦੇ ਬਾਹਾਂ ਬੰਨ੍ਹੀਆਂ ਹੁੰਦੀਆਂ, ਕੁੱਟ ਪੈਂਦੀ ਹੈ। ਜਿਸ ਨੇ ਕਰਮ ਕਰਨਾ, ਕੁੱਟ ਉਹਨੂੰ ਪੈਣੀ ਹੈ। ਬੈਂਕ ਵਿੱਚ ਕਿਸੇ ਨੇ ਜਮ੍ਹਾਂ ਕਰਾ ਤੇ ਚੋਰੀ ਦੇ ਪੈਸੇ, ਬੈਂਕ ਵਾਲੇ ਨੂੰ ਜਾਂ ਕੈਸ਼ੀਅਰ ਨੂੰ ਥੋੜ੍ਹਾ ਕਿਸੇ ਨੇ ਕੁੱਟਣਾ। ਜਿਹੜਾ ਲੈ ਕੇ ਗਿਆ, ਉਹਨੂੰ ਪੁੱਛਦੇ ਨੇ ਇਨਕਮ ਟੈਕਸ ਵਾਲੇ, ਦੱਸ ਇਹ ਇੰਨੇ ਪੈਸੇ ਤੂੰ ਕਿੱਥੋਂ ਲਿਆਂਦੇ ਨੇ, ਦੱਸ। ਜੇ ਨਾ ਦੱਸ ਪਾਇਆ ਤੇ ਉਹਦੇ ਜ਼ਬਤ, ਜ਼ਬਤ। ਬਸ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਬਹੁਤ ਸੋਹਣਾ ਗਿਆਨ, ਹਰ ਚੀਜ਼ ਦੇ ਪਿੱਛੇ ਗਿਆਨ ਹੀ ਗਿਆਨ ਹੈ। ਰਤਨ ਜਨਮ ਖੋਇਓ ਪ੍ਰਭ ਬਿਸਰੇ, ਅਵਸਰ ਕਤ ਪਈਐ। ਇਹ ਮੌਕਾ ਮੁੜ ਨਹੀਂ ਮਿਲਣਾ, ਮਿਲ ਗਿਆ ਤੇ ਇਹਨੂੰ ਲੇਖੇ ਵਿੱਚ ਲੈ ਲੈ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਇਹ ਜੋ ਕੁਝ ਅਸੀਂ ਦਿਨ ਭਰ ਕਰਨਾ, ਸਾਡੇ ਫਰਜ਼ ਨੇ, ਫਰਜ਼ ਵੀ ਨਿਭਾਉਣੇ ਨੇ, ਫਰਜ਼ ਵੀ ਨਿਭਾਉਣੇ ਨੇ। ਫਰਜ਼ਾਂ ਤੋਂ ਭਗੌੜੇ ਨਹੀਂ ਹੋਣਾ, ਭੱਜਣਾ ਨਹੀਂ। ਫਰਜ਼ ਇੱਕ ਮਾਂ ਬਾਪ ਦੇ ਧੀਆਂ ਪੁੱਤਰਾਂ ਪ੍ਰਤੀ, ਧੀਆਂ ਪੁੱਤਰਾਂ ਦੇ ਮਾਂ ਬਾਪ ਪ੍ਰਤੀ, ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਸਮਾਜ ਪ੍ਰਤੀ, ਕੌਮੀ ਹੋਣ ਦੇ ਨਾਤੇ ਕੌਮ ਪ੍ਰਤੀ, ਦੇਸ਼ ਭਗਤ ਹੋਣ ਦੇ ਨਾਤੇ ਦੇਸ਼ ਪ੍ਰਤੀ, ਇਨਸਾਨ ਹੁੰਦੇ ਹੋਏ ਇਨਸਾਨੀਅਤ ਪ੍ਰਤੀ ਇਹ ਫਰਜ਼ ਨਿਭਾਉਣੇ ਨੇ। ਹੋ ਸਕਦਾ।